ਪਿੰਡਾਂ ਦੀਆਂ ਗੱਲਾਂ ਵੀ ਅਜੀਬ ਹੁੰਦੀਆਂ ਨੇ। ਉੱਥੇ ਘਰਾਂ ਇੱਟਾਂ ਦੇ ਹੋ ਸਕਦੇ ਆ ਪਰ ਰਿਸ਼ਤੇ ਨਹੀਂ, ਉਹ ਸੱਚੀਆਂ ਮੁਸਕਾਨਾਂ ਨਾਲ ਬਣੇ ਹੁੰਦੇ ਨੇ। ਪਿੰਡ 'ਚ ਲੋਕ ਹਾਲ ਪੁੱਛਣ ਨਹੀਂ ਆਉਂਦੇ, ਉਹ ਤੁਹਾਨੂੰ ਵੇਖ ਕੇ ਹੀ ਸਮਝ ਜਾਂਦੇ ਨੇ ਕਿ ਬੰਦੇ ਦੇ ਦਿਲ ਵਿੱਚ ਖੁਸ਼ੀ ਹੈ ਜਾਂ ਗਮੀ ਹੈ, ਕਿਉਂ ਇਹਦਾ ਚੁੱਪ ਹੈ ਤੇ ਕਿਉਂ ਇਹਦੇ ਚਿਹਰੇ ਤੇ ਹੈ।
ਵਾਹ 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 ਵਾਹ।
ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਮੇਰੇ ਪਿੱਛੇ ਅੱਜ ਗੁਰਸ਼ਰਨ ਬੋਲ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਮੈਂ ਆਪਦੀ ਜਿਹੜਾ ਸ਼ਾਮ ਨੂੰ ਕੁਕਿੰਗ ਦਾ ਜਦੋਂ ਮੇਰਾ ਵੇਲਾ ਹੋਇਆ ਸੀ ਨਾ, ਅੱਜ ਮੈਂ ਸੋਚਿਆ ਕਿਉਂ ਨਾ ਮੈਂ ਅੱਜ ਆਪਦੀ ਲੋਕੇਸ਼ਨ ਜਿਹੜੀ ਥੋੜ੍ਹੀ ਜਿਹੀ ਚੇਂਜ ਕਰ ਲਈ ਜਾਵੇ। ਤੇ ਮੈਂ ਨਾ ਉੱਧਰੋਂ ਗੁੱਠ ਚੋਂ ਕੱਢ ਕੇ ਉਹਨੂੰ ਥੋੜ੍ਹਾ ਚਾਨਣ 'ਚ ਲੈ ਕੇ ਆਈ, ਕਿਉਂਕਿ ਉੱਥੇ ਹਨੇਰਾ ਬਹੁਤ ਪੈਂਦਾ ਤੇ ਮੈਂ ਜਦੋਂ ਵੀਡੀਓ ਬਣਾਉਂਦੀ ਨਾ, ਮੈਨੂੰ ਰੋਸ਼ਨੀ ਦੀ ਬੜੀ ਜ਼ਿਆਦਾ ਪ੍ਰੋਬਲਮ ਹੁੰਦੀ। ਵੈਸੇ ਲਾਈਟਾਂ ਤੇ ਤੁਹਾਨੂੰ ਪਤਾ ਹੀ ਆ, ਮੈਂ ਅੱਜ ਤੱਕ ਵੰਨ ਸਵੰਨੀਆਂ ਤਿਆਰ ਕਰ ਕਰਕੇ ਲਿਆ ਲਿਆ ਕੇ ਟਰਾਈ ਕਰਕੇ ਦੇਖ ਲਈਆਂ ਨੇ, ਪਰ ਹੱਲ ਮੇਰਾ ਕੋਈ ਨਹੀਂ ਹੋਇਆ। ਸਭ ਤੋਂ ਪਹਿਲਾਂ ਤੇ ਆਪਾਂ ਚੱਕਿਆ ਝਾੜੂ, ਝਾੜੂ ਚੱਕੀ ਨਹੀਂ ਚੱਕੀ ਬੋਕਰ, ਬੋਕਰ ਚੱਕੀ ਤੇ ਬੋਕਰ ਚੱਕ ਕੇ ਮਾਰੀ, ਸਾਰੇ ਪੱਤੇ ਇਕੱਠੇ ਕੀਤੇ ਇੱਧਰੋਂ ਉੱਧਰੋਂ, ਕਿਉਂਕਿ ਇੱਥੇ ਹਨੇਰੀਆਂ ਤੇ ਐਂ ਚੱਲਦੀਆਂ ਨੇ ਜਿਵੇਂ ਬਸ ਇਹਨਾਂ ਦਾ ਹੀ ਰੋਜ਼ ਦਾ ਨਾਤਾ ਹੁੰਦਾ ਸਾਡੇ ਨਾਲ। ਸੋ ਹਨੇਰੀਆਂ ਬਹੁਤ ਚੱਲਦੀਆਂ ਨੇ ਤੇ ਪੱਤੇ ਇੱਧਰੋਂ ਉੱਧਰੋਂ ਸਾਰੀ ਦੁਨੀਆ ਦੇ ਉੱਡ ਕੇ ਇੱਥੇ ਆ ਜਾਂਦੇ ਨੇ। ਇੱਕ ਤੇ ਨਾਲ ਹਾਈਵੇ ਲੱਗਦਾ, ਸਾਰੇ ਰੋਡ ਦੇ ਉੱਤੇ ਦਰਖਤ ਤੇ ਸਾਰੇ ਪੱਤੇ ਸਾਡੇ ਘਰੇ ਇਕੱਠੇ ਹੋ ਜਾਂਦੇ ਨੇ। ਇੱਥੇ ਸਫਾਈ ਜਿੰਨੀ ਮਰਜ਼ੀ ਕਰ ਲਓ, ਕੋਈ ਫਾਇਦਾ ਨਹੀਂ ਹੁੰਦਾ, ਸਫਾਈ ਤੇ ਇੱਦਾਂ ਹੀ ਚੱਲਦੀ ਰਹਿਣੀ ਹੈ ਸਾਡੀ। ਸੋ ਮੈਂ ਕੀ ਕੀਤਾ, ਮੈਂ ਚੁੱਪ ਕਰਕੇ ਅੱਜ ਮੈਂ ਲੜੀ ਹੋਈ ਸੀ ਜਗਦੀਪ ਦੇ ਨਾਲ। ਦੋ ਦਿਨ ਹੋ ਗਏ ਮੈਂ ਗਰੋਸਰੀ ਗਰੋਸਰੀ ਕਰਦੀ ਨੂੰ, ਇਹ ਗਰੋਸਰੀ ਲੈਣ ਜਾਂਦੇ ਨਹੀਂ ਸੀ ਪਏ ਤੇ ਅੱਜ ਮੈਂ ਗੁੱਸਾ ਖਾ ਕੇ ਪਾਰਾ ਚੜ੍ਹਾ ਕੇ ਆਪ ਹੀ ਚਲੀ ਗਈ ਤੇ ਭੱਜ ਕੇ ਜਾ ਕੇ ਮੈਂ ਗਰੋਸਰੀ ਕਰਕੇ, ਗਰੋਸਰੀ ਕਰਨ ਗਈ, ਮੈਂ ਵੀ ਅੱਧੀਆਂ ਚੀਜ਼ਾਂ ਭੁੱਲ ਗਈ। ਆ ਗਈ, ਆ ਕੇ ਮੈਂ ਗੁੱਸੇ 'ਚ ਆ ਕੇ ਨਾ ਮੈਂ ਗੈਸ ਕੱਲੀ ਘੜੀਸੀ ਜਾਵਾਂ। ਜਗਦੀਪ ਨੇ ਵੇਖਿਆ ਪਾਰਾ ਕੁਛ ਜ਼ਿਆਦਾ ਹੀ ਚੜ੍ਹਿਆ ਹੋਇਆ, ਮਗਰ ਆ ਕੇ ਕਹਿੰਦੇ ਰੁਕ ਜਾ ਰੁਕ ਜਾ, ਤੇਰੀ ਤਾਂ ਵਿੱਚ ਪਾਈਪ ਫੜੀ ਜਾਂਦੀ ਆ, ਤੂੰ ਕੁਛ ਨਾ ਕੁਛ ਸਿੱਟ ਦੇਣਾ। ਵੈਸੇ ਮੈਂ ਤੁਹਾਨੂੰ ਦੱਸਾਂ, ਸੱਟਣ ਦੀ ਤੇ ਗੱਲ ਸੱਚ ਹੀ ਹੋ ਗਈ। ਇੱਥੇ ਜਦੋਂ ਮੈਂ ਗੈਸ ਲਿਆ ਕੇ ਦੇਖਿਆ ਤੇ ਚਾਨਣੇ ਦੇ ਵਿੱਚ ਤੇ ਮੈਨੂੰ ਲੱਗਾ ਵੀ ਗੈਸ ਓਨਾ ਸਾਫ਼ ਨਹੀਂ ਹੈ, ਓਨਾ ਸਾਫ਼ ਨਹੀਂ ਹੈਗਾ ਜਿੰਨਾ ਗੈਸ ਸਾਫ਼ ਹੋਣਾ ਚਾਹੀਦਾ ਸੀ। ਤੇ ਮੈਂ ਨਾ ਭੱਜ ਕੇ ਗਈ, ਮੈਂ ਕਿਹਾ ਮੈਂ ਚੱਕਦੀ ਪੈਪ ਤੇ ਕਿਤੇ ਜਗਦੀਪ ਨਾ ਲੱਗ ਜਾਣ ਤੇ ਮੈਂ ਨਾ ਇਹਨੂੰ ਧੋ ਹੀ ਦਿੰਦੀ ਹਾਂ। ਧੋਣ ਦੇ ਚੱਕਰ 'ਚ ਮੈਂ ਮਾਰਤਾ ਕੈਮਰਾ ਮੂਧਾ, ਕੈਮਰਾ ਮੇਰਾ ਡਿੱਗ ਗਿਆ। ਸ਼ੁਕਰ ਕਰੋ ਅੱਗੇ ਘਾਹ ਸੀ ਤੇ ਕੈਮਰਾ ਘਾਹ 'ਤੇ ਹੀ ਡਿੱਗਾ, ਕੈਮਰੇ ਦਾ ਨੁਕਸਾਨ ਨਹੀਂ ਹੋਇਆ। ਜੇ ਕਿਤੇ ਅੱਜ ਮੇਰੇ ਤੋਂ ਕੈਮਰੇ ਦਾ ਨੁਕਸਾਨ ਵੀ ਹੋ ਜਾਂਦਾ ਨਾ, ਜਗਦੀਪ ਨੇ ਮੈਨੂੰ ਉਹ ਗੱਲਾਂ ਸੁਣਾਉਣੀਆਂ ਸੀ ਨਾ, ਉਹ ਗੱਲਾਂ ਸੁਣਾਉਣੀਆਂ ਮੈਂ ਸਾਰੀ ਜ਼ਿੰਦਗੀ ਯਾਦ ਰੱਖਣਾ ਸੀ। ਉਹ ਤੇ ਅੱਗੇ ਵੈਸੇ ਮੈਨੂੰ ਕਹਿ ਦਿੰਦੇ ਆ ਤੈਨੂੰ ਚੀਜ਼ ਦੀ ਕਦਰ ਘੱਟ ਹੀ ਦਿੰਦੀ। ਆਓ ਚੱਕੋ, ਡੇਗਤਾ ਮੈਂ ਕੈਮਰਾ, ਇਹੀ ਕੰਮ ਮੈਂ ਕਰਨਾ ਸੀ। ਸੋ ਇੱਥੇ ਮੇਰਾ ਕੈਮਰਾ ਗਿਆ ਜੇ ਡਿੱਗ ਤੇ ਮੈਂ ਹੁਣ ਇਹਦਾ ਸੈਟਅਪ ਕਰ ਲੈਂਦੀ ਹਾਂ ਤੇ ਮੈਂ ਤੁਹਾਨੂੰ ਅੱਗੇ ਆ ਕੇ ਲੱਭਦੀ ਹਾਂ। ਸੋ ਇੱਥੇ ਆ ਕੇ ਮੈਂ ਕੈਮਰੇ ਦੀ ਤੇ ਲੋਕੇਸ਼ਨ ਜਿਹੜਾ ਸੈੱਟ ਸੁੱਟ ਕਰ ਲਈ ਤੇ ਓਨੇ ਚਿਰ ਨੂੰ ਤੇ ਜਗਦੀਪ ਨੇ ਪੈਪ ਹੀ ਫੜ ਲਈ। ਇਹ ਤੇ ਪੈਪ ਫੜ ਕੇ ਗੈਸ ਧੋਣ ਨਾ ਲੱਗ ਗਏ। ਮੈਂ ਉੱਧਰੋਂ ਬੋਲੀ ਜਾਵਾਂ, ਜਗਦੀਪ ਗੈਸ ਮੈਂ ਧੋਣਾ, ਮੈਨੂੰ ਪੈਪ ਦੇ ਨਾਲ ਨਾ ਪਾਣੀ ਚਲਾਉਣ ਦਾ ਬੜਾ ਸ਼ੌਂਕ ਆ ਕਿ ਮੈਂ ਆਪ ਆਪਦੇ ਹੱਥੀਂ ਧੋਵਾਂ, ਨਾਲੇ ਮੈਨੂੰ ਸਬਰ ਜਾਂਦਾ। ਪਰ ਮੇਰਾ ਘਰ ਵਾਲਾ ਤੇ ਮੇਰੇ ਤੋਂ ਵੀ ਤੇਜ਼, ਉਹ ਕਹਿੰਦੇ ਮੈਂ ਹੀ ਠੀਕ ਠੀਕ ਕਰਦਾ ਤੇ ਉਹਨਾਂ ਨੇ ਸਾਰਾ ਗੈਸ ਧੋ ਦਿੱਤਾ ਜਦ ਨੂੰ ਮੈਂ ਕੈਮਰਾ ਕੁਮਰਾ ਸੈੱਟ ਕਰਕੇ ਹਟੀ।
ਹੋਰ ਕੀ। ਪਰ ਚਲੋ ਇਹ ਵੀ ਗੱਲ ਵਧੀਆ, ਇੰਨੇ ਨਾਲ ਮੇਰਾ ਕੰਮ ਛੇਤੀ ਨਿਬੜ ਗਿਆ। ਉਹਨਾਂ ਨੇ ਚੱਕ ਕੇ ਸਾਰਾ ਫਰਸ਼ ਵੀ ਉੱਥੋਂ ਧੋਤਾ। ਕਹਿੰਦੇ ਲੈ ਮੋਟੇ, ਇੱਥੇ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ ਤੇ ਤੂੰ ਵੇਖੀ ਹੁਣ ਤੈਨੂੰ ਠੰਡੀ ਠੰਡੀ ਤੂੰ ਹੋ ਜਾਣਾ, ਹੁਣ ਤੇਰਾ ਪਾਰਾ ਪੂਰਾ ਉਤਰ ਜਾਣਾ। ਤੇ ਵੈਸੇ ਗੱਲ ਵੀ ਇਦਾਂ ਹੀ ਹੋਈ, ਸਾਰਾ ਮਾਹੌਲ ਮੇਰਾ ਠੰਡਾ ਜਿਹਾ ਬਣ ਗਿਆ। ਪਰ ਮੈਨੂੰ ਤੇ ਮਜ਼ਾ ਗੁੱਸੇ 'ਚ ਆ ਰਿਹਾ ਸੀ, ਕਿਉਂਕਿ ਇੰਨੇ ਦੇ ਨਾਲ ਨਾ ਥੋੜਾ ਆਖੇ ਲੱਗ ਜਾਂਦੇ, ਨਹੀਂ ਤਾਂ ਨਾ ਬੰਦੇ ਵੀ ਗੱਲ ਨਹੀਂ ਸੁਣਦੇ। ਤੇ ਫਿਰ ਜਗਦੀਪ ਨਾ, ਮੈਂ ਜਿਹੜਾ ਤੁਹਾਨੂੰ ਪਤਾ ਹੀ ਹੈ ਜਿਹੜਾ ਇਹ ਮੈਂ ਇਹਦੇ ਨਾਲ ਟੇਬਲ ਰੱਖਿਆ ਹੁੰਦਾ, ਇਹਦੇ ਹੁਣ ਗੈਸ ਦੇ ਵੇਖੋ ਨਾ ਆਸੇ ਨਾ ਪਾਸੇ ਕੋਈ ਕਟਿੰਗ ਸ਼ਟਿੰਗ ਕਰਨ ਨੂੰ ਤਾਂ ਕੁਛ ਹੈ ਨਹੀਂ, ਤੇ ਮੈਂ ਚੱਕ ਕੇ ਲਿਆਂਦਾ ਦੂਜਾ ਟੇਬਲ। ਇਹ ਜਗਦੀਪ ਨੇ ਆਪਦੇ ਹੱਥੀਂ ਬਣਾਇਆ ਹੋਇਆ ਟੇਬਲ ਆ। ਇਹਦੇ ਲਈ ਨਾ ਮੈਂ ਆਨਲਾਈਨ ਮੈਨੂੰ ਕਿੰਨਾ ਚਿਰ ਹੋ ਗਿਆ, ਮੈਂ ਨਾ ਇੱਕ ਪੇਪਰ ਜਿਹਾ ਮੰਗਾ ਕੇ ਰੱਖਿਆ ਸੀਗਾ, ਤੇ ਬਾਅਦ ਚੋਂ ਮੈਂ ਇੰਡੀਆ ਚਲੀ ਗਈ, ਫਿਰ ਉਹ ਉੱਦਾਂ ਹੀ ਪਿਆ ਰਹਿ ਗਿਆ। ਉਹ ਪੇਪਰ ਨੂੰ ਮੈਂ ਕਦੇ ਮੌਕਾ ਹੀ ਨਾ ਮਿਲਿਆ ਕਿ ਮੈਂ ਉਹਨੂੰ ਇਹਦੇ ਉੱਤੇ ਲਾ ਸਕਾਂ। ਅੱਜ ਮੈਂ ਜਦੋਂ ਇੱਥੇ ਸੈਟਅਪ ਕੀਤਾ, ਮੈਂ ਕਿਹਾ ਇੰਨੀ ਮਿਹਨਤ ਕੀਤੀ ਆ, ਇੰਨੀ ਸਾਫ਼ ਸਫਾਈ ਕੀਤੀ, ਇੱਥੇ ਇੰਨਾ ਸਮਾਨ ਲਿਆ ਕੇ ਰੱਖਿਆ, ਤੇ ਕਿਉਂ ਨਾ ਅੱਜ ਮੈਂ ਇਹਦੇ ਉੱਤੇ ਉਹ ਪੇਪਰ ਵੀ ਲਾ ਦੇਵਾਂ। ਤੇ ਮੈਂ ਚੁੱਕ ਕੇ ਲਿਆ ਕੇ ਨਾ ਅੰਦਰੋਂ ਪੇਪਰ ਲਾਉਣ ਲੱਗ ਗਈ। ਫਿਰ ਤੁਹਾਨੂੰ ਪਤਾ ਹੀ ਹੈ, ਜੇ ਮੈਂ ਕੋਈ ਕੰਮ ਕਰਨਾ ਸ਼ੁਰੂ ਕਰ ਹੀ ਦਿੱਤਾ ਤੇ ਜਗਦੀਪ ਸਿੰਘ ਨੇ ਮੇਰੇ ਨਾਲ ਲੱਗ ਹੀ ਜਾਣਾ ਸੀ। ਵੈਸੇ ਇੱਥੇ ਅੱਜ ਮੈਂ ਕਿੰਨੀ ਚਿੱਟੀ ਚਿੱਟੀ ਲੱਗ ਰਹੀ, ਕਿਉਂਕਿ ਚਾਨਣ ਹੀ ਇੰਨਾ ਪਈ ਜਾਂਦਾ ਮੇਰੇ ਤੇ, ਰੌਸ਼ਨੀ ਰੌਸ਼ਨੀ, ਸੂਰਜ ਦਾ ਚਾਨਣ। ਤੇ ਮੈਨੂੰ ਪੈਪ ਲਿਆ ਕੇ ਜਗਦੀਪ ਸਿੰਘ ਨੇ ਫੜਾ ਦਿੱਤੀ ਕਿ ਲੈ ਹੁਣ ਤੂੰ ਆਹ ਵਾਲਾ ਟੇਬਲ ਧੋ ਕੇ ਦੇਖ ਲਾ। ਧੋਣ ਤਾਂ ਮੈਂ ਲੱਗੀ, ਇਹ ਟੇਬਲ ਨੇ ਤਾਂ ਮੇਰੇ ਹੱਥ ਹੀ ਕਾਲੇ ਸ਼ਾਹ ਕਰ ਦਿੱਤੇ। ਉਹੀ ਗੱਲ, ਹਨੇਰੇ ਕਹਿੰਦੇ ਹੁੰਦੇ ਨਾ, ਵੇਲੇ ਦਾ ਕੰਮ ਤੇ ਕਵੇਲੇ ਦੀਆਂ ਟੱਕਰਾਂ। ਉਧਰਲੇ ਪਾਸੇ ਤਾਂ ਰਹਿੰਦਾ ਹਨੇਰਾ, ਤੇ ਲਾਈਟਾਂ ਜਿੰਨੀਆਂ ਭਲਾ ਮੈਂ ਮਰਜ਼ੀ ਲਾ ਛੱਡੀਆਂ ਨੇ, ਪਤਾ ਪੁਤਾ ਮੈਨੂੰ ਉੱਥੇ ਕੁਛ ਨਹੀਂ ਲੱਗਦਾ, ਬਸ ਬਣਾ ਬਣੂ ਦਿੰਨੀ ਚਾਨਣ ਜੇ 'ਚ। ਤੇ ਅੱਜ ਇੱਥੇ ਰੋਸ਼ਨੀ ਕਾਫੀ ਹੋ ਗਈ ਤੇ ਇੱਥੇ ਮੈਨੂੰ ਸਾਰਾ ਕੁਝ ਦਿਖਿਆ। ਜਗਦੀਪ ਨੇ ਮੈਨੂੰ ਲਿਆ ਕੇ ਸਕਰੱਬ ਫੜਾਤਾ, ਕਹਿੰਦੇ ਆਹ ਲੈ ਫੜ ਤੂੰ ਸਕਰੱਬ, ਤੂੰ ਸਕਰੱਬ ਦੇ ਨਾਲ ਇਹਦੀ ਸਫਾਈ ਕਰ। ਮੈਂ ਕਿਹਾ ਜਗਦੀਪ ਮੈਨੂੰ ਸਾਬਣ ਵੀ ਚਾਹੀਦਾ। ਸਾਬਣ ਸੂਬਣ ਨਹੀਂ, ਕਹਿੰਦੇ ਤੂੰ ਸਕਰੱਬ ਮਾਰ ਦੇ, ਮੈਂ ਸਾਬਣ ਲਾਇਆ ਹੋਇਆ ਤੇ ਵੇਖੀ ਇਹਨੇ ਲਿਸ਼ਕ ਪੁਸ਼ਕ ਜਾਣਾ। ਮੈਂ ਵੀ ਚੱਕ ਕੇ ਫਿਰ ਸਾਰੇ ਟੇਬਲਾਂ ਟੂਬਲਾਂ ਨੂੰ ਚੰਗੀ ਤਰ੍ਹਾਂ ਧੋ ਸਵਾਰ ਦਿੱਤਾ। ਮੈਂ ਕਿਹਾ ਮੈਂ ਚੱਲ ਹੋਰ ਵੀ ਜਿਹੜਾ ਫਰਸ਼ ਠੰਡਾ ਕਰਦਾ, ਮੈਨੂੰ ਨਾਲੇ ਥੋੜ੍ਹੀ ਸ਼ਾਂਤੀ ਆ ਜੇ। ਤੇ ਫਿਰ ਮੈਂ ਇਹਨੂੰ ਲਿਆ ਕੇ ਕਰਨ ਲੱਗ ਗਈ ਡਰਾਈ। ਇੱਧਰ ਤਾਂ ਮੈਂ ਇਹਨੂੰ ਸੁਕਾ ਸੁਕੂ ਕੇ ਨਾ ਫਿਰ ਇਹਦੇ ਤੇ ਉੱਤੇ ਲਾਇਆ ਸੀ ਪੇਪਰ। ਵੈਸੇ ਤੁਸੀਂ ਇਹ ਦੇਖੋ, ਤੁਹਾਡੇ ਵਲੌਗ ਦੇ ਲਈ ਮੈਂ ਅੱਜ ਪੂਰਾ ਸੈਟਅਪ ਇੰਨਾ ਸੋਹਣਾ ਲਾਇਆ ਤਾਂ ਜੋ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾ ਸਕਾਂ। ਮੈਂ ਕੋਈ ਇੱਦਾਂ ਹੀ ਉੱਠ ਕੇ ਨਹੀਂ ਬਣਾ ਦਿੰਦੀ, ਪੂਰੀ ਮਿਹਨਤ ਕਰਕੇ ਬਣਾਉਂਦੀ ਆ। ਅੰਦਰੋਂ ਮੈਂ ਨਵੇਂ ਕੱਪੜੇ ਕੱਢ ਕੇ ਲਿਆਂਦੇ, ਕੱਪੜਿਆਂ ਦੇ ਨਾਲ ਮੈਂ ਪਹਿਲਾਂ ਟੇਬਲ ਸਵਾਰ ਕੇ ਪੂੰਝ ਕੇ, ਗੈਸ ਪੂੰਝ ਕੇ, ਤੇ ਉੱਧਰੋਂ ਜਗਦੀਪ ਨੇ ਪਤਾ ਕੀ ਕਹਿੰਦਾ, ਕਹਿੰਦੇ ਨਾ ਗੈਸ ਤੇਰਾ ਗਿੱਲਾ ਹੋ ਗਿਆ ਏ, ਤੇ ਐ ਨਾ ਕਰਾਂ ਮੈਂ ਤੇਰਾ ਗੈਸ ਚਲਾ ਹੀ ਦੇਵਾਂ, ਚਲਾ ਦੂੰਗਾ ਤੇ ਕਹਿੰਦੇ ਛੇਤੀ ਸੁੱਕ ਜੂਗਾ। ਮੈਂ ਕਿਹਾ ਮੈਂ ਤਾਂ ਮੈਨੂੰ ਮੇਰਾ ਧਿਆਨ ਹੀ ਨਾ ਗਿਆ, ਕਿਉਂਕਿ ਅੱਕੀ ਸੜੀ ਤੇ ਮੈਂ ਫਿਰਦੀ ਸੀ ਤੇ ਮੈਂ ਤਾਂ ਧਿਆਨ ਹੀ ਨਾ ਦਿੱਤਾ ਉਹਨਾਂ ਨਾਲ। ਤੇ ਜਦੋਂ ਮੈਂ ਪਲਟ ਕੇ ਉੱਥੇ ਮੈਂ ਸਾਫ਼ ਕਰਦੀ ਕਰਦੀ ਨੇੜੇ ਗਈ, ਭਾਈ ਉਹਨੇ ਤਾਂ ਮੈਨੂੰ ਲੱਗਾ ਸੇਕ। ਮੈਂ ਕਿਹਾ ਮੈਨੂੰ ਕਹਿੰਦੇ ਹੋਰ ਨਾ ਕਿਤੇ ਆਪਦੀ ਚੁੰਨੀ ਚੰਨੀ ਸਾੜ ਲਈ। ਤੇ ਜਦੋਂ ਮੈਂ ਪਲਟ ਕੇ ਵੇਖਿਆ ਤੇ ਭਾਈ ਉਹ ਤਾਂ ਗੈਸ ਚੱਲੀ ਜਾਵੇ। ਵਾਹਿਗੁਰੂ, ਇਹੋ ਜਿਹੇ ਤੇ ਬੰਦਿਆਂ ਦੇ ਕੰਮ ਹੁੰਦੇ, ਐਵੇਂ ਨਹੀਂ ਦੱਸਦੇ ਭਲਾ ਘਰ ਦੀ ਨਾਲ ਲੂਸ ਫੂਕ ਜਾਂਦੀ, ਇੰਨੀ ਤਾਂ ਸੜੀ ਬੈਠੀ ਸੀ।
ਚਲੋ ਖੈਰ, ਇਹ ਕਰਨ ਕਰਾਉਣ ਤੋਂ ਬਾਅਦ ਨਾ ਮੈਂ ਤੇ ਆਪਦਾ ਨਾ ਸ਼ੀਟ ਲੈ ਕੇ ਪਹਿਲਾਂ ਲੱਗ ਗਈ ਤੇ ਜਗਦੀਪ ਉੱਧਰੋਂ ਆਓ ਕੇ ਸਾਰਾ ਕੰਮ ਵਿੱਚੇ ਛੱਡਤਾ। ਇਹ ਬੰਦੇ ਨੇ ਸਾਰਾ ਕੰਮ ਵਿੱਚੇ ਛੱਡਿਆ ਤੇ ਮੇਰੇ ਨਾਲ ਜਾ ਕੇ ਲੱਗੇ, ਕਿਉਂਕਿ ਇਹਨਾਂ ਨੂੰ ਪਤਾ ਹੀ ਅੱਜ ਆਲਰੇਡੀ ਇਹਦਾ ਪਾਰਾ ਚੜਿਆ। ਤੇ ਇਹ ਨਾ ਮੈਂ ਇਹਨੂੰ ਫਰੰਟ ਤੋਂ ਜੋੜਨ ਦੀ ਕੋਸ਼ਿਸ਼ ਕਰਦੀ, ਪੁਰਾਣਾ ਪਿਆ ਹੋਣ ਕਰਕੇ ਨਾ ਤੇ ਇਹਦਾ ਮੂਹਰੇ ਮੂਹਰੇ ਤਾਂ ਕਾਫੀ ਸਾਰਾ ਨਾ ਖਰਾਬ ਹੀ ਹੋ ਗਿਆ। ਫਿਰ ਉਹ ਮੈਂ ਕੱਟ ਕੇ ਲਾਇਆ। ਵੈਸੇ ਮੈਂ ਤੁਹਾਨੂੰ ਇਹ ਦਿਖਾਊਂਗੀ ਕਿੱਦਾਂ ਦਾ ਲੱਗਦਾ। ਇਹ ਨਿਰਾ ਹੀ ਐਂ ਲੱਗਦਾ ਜਿਵੇਂ ਕਿਸੇ ਨੇ ਪੱਥਰ ਉੱਤੇ ਰੱਖਤਾ ਹੁੰਦਾ ਟੇਬਲ ਦੇ। ਤੇ ਮੈਂ ਤੁਹਾਨੂੰ ਇਹਦੀ ਨਾ ਨੀੜਿਓਂ ਮੈਂ ਪੂਰੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਊਂਗੀ। ਤੇ ਪਰ ਹੁਣ ਇਹਦੇ ਨਾਲ ਨਾ ਮੈਨੂੰ ਸਫਾਈ ਦਾ ਬੜਾ ਸੌਖਾ ਹੋ ਗਿਆ। ਇਹ ਐਂ ਲਿਸਕਦਾ ਪੁਸਕਦਾ, ਉਹਦੇ ਉੱਤੋਂ ਨਾ ਸਿਰ ਮਤਲਬ ਕਿ ਸਾਰਾ ਕੁਝ ਉਤਰ ਜਾਂਦਾ ਤੇ ਸਫਾਈ ਬੜੀ ਸੋਹਣੀ ਹੁੰਦੀ ਇਹਦੇ ਨਾਲ। ਇੱਕ ਇਹ ਵੀ ਤੁਹਾਨੂੰ ਪਤਾ ਵੀ ਚੀਜ਼ ਦੀ ਆਪਣੀ ਦੀ ਬੁਨਿਆਦ ਵੀ ਵੱਧ ਗਈ ਆ ਤੇ ਹੁਣ ਇਹ ਸੋਹਣਾ ਲੱਗਣ ਲੱਗ ਗਿਆ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਕਿ ਤੁਹਾਨੂੰ ਮੇਰਾ ਅੱਜ ਸੈਟਅਪ ਕਿੱਦਾਂ ਦਾ ਲੱਗਾ। ਇਹ ਸੈਟਅਪ ਬਣਾਉਣ ਦੇ ਲਈ ਮੈਂ ਘੱਟ ਤੋਂ ਘੱਟ ਦੋ ਘੰਟੇ ਲਾਏ। ਵੇਖੋ ਕਿੱਡੇ ਚਾਨਣ ਦੇ ਵਿੱਚ ਲੱਗੀ ਸੀ ਮੈਂ, ਤਾਂ ਕਿੰਨਾ ਹਨੇਰਾ ਹੋ ਜਾਣਾ ਮੈਨੂੰ ਇਹ ਟੇਬਲ ਟਿਊਬਲ 'ਤੇ ਪ੍ਰੋਗਰਾਮ ਸੈੱਟ ਕਰਦੀ ਨੂੰ। ਪਰ ਖੈਰ, ਜਦੋਂ ਤੁਸੀਂ ਮਿਹਨਤ ਕਰਦੇ ਆ ਤਾਂ ਤੁਹਾਨੂੰ ਮਿਹਨਤ ਦਾ ਫਲ ਵੀ ਮਿਲਦਾ। ਤੁਸੀਂ ਸਾਰੇ ਇੰਨੇ ਸੋਹਣੇ ਮੈਨੂੰ ਕਮੈਂਟ ਕਰਦੇ ਆ, ਇੰਨਾ ਮੈਨੂੰ ਪਿਆਰ ਦਿੰਦੇ ਆ, ਮੈਨੂੰ ਸ਼ੇਅਰ ਕਰਦੇ ਆ, ਸਬਸਕ੍ਰਾਈਬ ਕਰਦੇ ਆ, ਮੇਰੇ ਲਈ ਉਹ ਹੀ ਬਹੁਤ ਵੱਡੀ ਗੱਲ ਆ, ਕਿਉਂਕਿ ਉਹ ਮੇਰੀ ਸਾਰੀ ਮਿਹਨਤ ਦਾ ਫਲ ਮਿਲ ਜਾਂਦਾ ਮੇਰੀਆਂ ਅਤੇ ਮੈਨੂੰ ਬੜੀ ਜ਼ਿਆਦਾ ਖੁਸ਼ੀ ਹੁੰਦੀ ਹੈ। ਜਿੱਦਾਂ ਕਿ ਆਪਾਂ ਸ਼ੁਰੂ ਦੇ ਵਿੱਚ ਗੱਲ ਕਰ ਰਹੇ ਸੀ, ਅੱਜ ਵੀ ਮੈਨੂੰ ਬੜੀ ਯਾਦ ਆਉਂਦੀ ਹੈ ਜਦੋਂ ਆਪਾਂ ਨਾ ਸਵੇਰ ਦੀ ਚਾਹ ਇੰਡੀਆ ਦੇ ਵਿੱਚ ਨਾ ਪਰਿਵਾਰ ਦੇ ਨਾਲ ਬਹਿ ਕੇ ਪੀਂਦੇ ਹੁੰਦੇ ਸੀ ਅਤੇ ਹਵੇਲੀ 'ਚ ਇੱਦਾਂ ਹੀ ਬਾਹਰ ਬੈਠੇ ਹੋਣਾ ਵਿਹੜਿਆਂ 'ਚ ਮੰਜੇ ਮੁੰਜੇ ਡਾਹ ਕੇ। ਤੁਹਾਨੂੰ ਪਤਾ ਅੱਜ ਤੇ ਜਗਦੀਪ ਨੇ ਨਾਲ ਜਿਹੜੇ ਸਾਡੇ ਨਾਲ ਰਹਿੰਦੇ ਨੇ ਸੰਦੇਸ਼ ਜੀ, ਉਹਨਾਂ ਨੂੰ ਕਹਿ ਕੇ ਉੱਥੇ ਮੰਜਾ ਮੁੰਜਾ ਵੀ ਡਵਾ ਲਿਆ, ਪੂਰਾ ਸੈਟਅਪ ਕੀਤਾ ਉਹਨਾਂ ਨੇ, ਪੂਰਾ ਆਪਦਾ ਮਾਹੌਲ ਬਣਾਇਆ, ਕਿਉਂਕਿ ਉਹਨਾਂ ਦੇ ਸ਼ੌਂਕ ਅੱਜ ਵੀ ਉਹਨਾਂ ਦੇ ਅੰਦਰ 'ਚ ਉਵੇਂ ਹੀ ਨੇ। ਜਿੰਨਾ ਮਰਜ਼ੀ ਉਹ ਇੱਥੇ ਆ ਗਏ, ਉਹ ਜਗਦੀਪ ਨਾ ਜਗਦੀਪ ਬਦਲੇ ਨਾ ਮੈਂ ਬਦਲੀ। ਅਤੇ ਮੈਨੂੰ ਲੱਗਦਾ ਬਦਲਣਾ ਵੀ ਨਹੀਂ ਚਾਹੀਦਾ, ਕਿਉਂਕਿ ਆਖਰਕਾਰ ਤਾਂ ਆਪਾਂ ਆਪਣੀ ਉਸੇ ਮਿੱਟੀ ਨਾਲ ਜੁੜੇ ਹੋਏ, ਆਪਣੀਆਂ ਜੜ੍ਹਾਂ ਸਾਰੀਆਂ ਉੱਥੇ ਹੀ ਨੇ ਅਤੇ ਜੁੜੇ ਰਹਿਣਾ ਵੀ ਚਾਹੀਦਾ ਵਾ। ਅਸਲ ਵਿੱਚ ਪਿੰਡਾਂ 'ਚ ਸਿਰਫ ਥਾਂ ਨਹੀਂ ਹੁੰਦੀ ਗੀ, ਉਹ ਇੱਕ ਅਹਿਸਾਸ ਹੁੰਦਾ ਜਿੱਥੇ ਅਸੀਂ ਹਰ ਰੋਜ਼ ਦੀ ਰੋਟੀ ਤੋਂ ਵੱਧ ਇੱਕ ਦੂਜੇ ਦੀ ਫਿਕਰ ਹੈ ਨਾ ਜਿਹੜੀ ਆ ਅਸੀਂ ਉਹ ਕਰਦੇ ਹਾਂ। ਅਸੀਂ ਇੱਕ ਦੂਜੇ ਦੇ ਆਂਢ ਗੁਆਂਢ ਜਾਂਦੇ ਹਾਂ, ਜੇ ਕੋਈ ਇੱਕ ਦਿਨ ਘਰੋਂ ਬਾਹਰ ਨਹੀਂ ਨਿਕਲਿਆ ਤਾਂ ਦੂਜੇ ਦਿਨ ਉਹਦੇ ਘਰੇ ਚਲ ਜਾਣੇ। ਪਹਿਲੀ ਗੱਲ ਤਾਂ ਸ਼ਾਮ ਨੂੰ ਹੀ ਚਲ ਜਾਣੇ, ਕੋਈ ਬਿਮਾਰ ਠਮਾਰ ਹੋ ਗਿਆ, ਅਸੀਂ ਉਹਨਾਂ ਦੇ ਕੋਲ ਜਾ ਕੇ ਪੁੱਛਦੇ ਹਾਂ ਹੈ ਨਾ ਕਿ ਕੀ ਗੱਲ ਅੱਜ ਤੂੰ ਰੋਟੀ ਪਾਣੀ ਬਣਾਇਆ ਕੀਤਾ। ਇਹ ਆਪਣੇ ਪਿੰਡਾਂ ਦਾ ਮਾਹੌਲ ਆ ਜਿਹੜਾ ਇੱਥੇ ਨਹੀਂ ਹੈਗਾ। ਤਾਂ ਸੋ ਇਹ ਨਹੀਂ ਹੈ ਕਿ ਆਪਾਂ ਉਸ ਮਾਹੌਲ ਨੂੰ ਇੱਥੇ ਲਿਆਉਣ ਦੀ ਕੋਸ਼ਿਸ਼ ਕਰਦੇ, ਬਿਲਕੁਲ ਵੀ ਨਹੀਂ ਹੈ। ਇੱਥੋਂ ਦਾ ਮਾਹੌਲ ਇੱਥੋਂ ਦਾ ਵਾ, ਇੱਥੋਂ ਦੀ ਜ਼ਿੰਦਗੀ ਅਸੀਂ ਇੱਥੇ ਸਿੱਖ ਰਹੇ ਹਾਂ। ਇੱਥੇ ਵੀ ਸਾਨੂੰ ਜ਼ਿੰਦਗੀ ਨੇ ਬੜਾ ਕੁਛ ਸਿਖਾਇਆ, ਬੜੀਆਂ ਚੰਗੀਆਂ ਚੀਜ਼ਾਂ ਵੀ ਸਿੱਖੀਆਂ ਨੇ। ਸਾਨੂੰ ਸਭ ਤੋਂ ਪਹਿਲਾਂ ਤਾਂ ਸੈਲਫ ਡਿਪੈਂਡੈਂਟ ਸਾਨੂੰ ਬਣਨਾ ਸਿਖਾਇਆ ਕਿ ਆਪਦੇ ਉੱਤੇ ਕਿਵੇਂ ਨਿਰਭਰ ਰਹਿਣਾ, ਆਪਦੀ ਜ਼ਿੰਦਗੀ ਨੂੰ ਤੁਸੀਂ ਕਿੱਦਾਂ ਜੀਣਾ, ਰਿਸ਼ਤਿਆਂ ਨੂੰ ਇਕੱਲਾਪਣ ਜਿਵੇਂ ਇੱਥੇ ਆ ਕੇ ਮਿਲਿਆ ਅਤੇ ਸਾਨੂੰ ਸ਼ਾਇਦ ਇੰਡੀਆ ਵਾਲੇ ਜਿਹੜੇ ਰਿਸ਼ਤੇ ਆ, ਜਿਹੜੇ ਭੈਣ ਭਰਾ, ਉਹਨਾਂ ਦੀ ਵੀ ਕਦਰ ਸਾਡੀ ਜ਼ਿੰਦਗੀ 'ਚ ਜਿਹੜੀ ਵੱਧ ਜਾਂਦੀ ਆ। ਇਹ ਮੈਂ ਬਿਲਕੁਲ ਵੀ ਨਹੀਂ ਕਹਿੰਦੀ ਹੈਗੀ ਕਿ ਇੱਥੇ ਆ ਕੇ ਅਤੇ ਇੱਥੇ ਇਹ ਮਾੜਾ ਦੇਸ਼ ਆ ਜਾਂ ਸਾਡਾ ਇੰਡੀਆ 'ਚ ਕੁਛ ਕਮੀ ਸੀ।
ਇੰਡੀਆ ਆਪਦੀ ਜਗ੍ਹਾ ਹੈਗਾ, ਆਸਟ੍ਰੇਲੀਆ ਆਪਦੀ ਜਗ੍ਹਾ ਹੈਗਾ, ਪਰ ਜਿਹੜੇ ਪਰਿਵਾਰਾਂ ਦੇ ਨਾਲ ਜੁੜੇ ਹੋਏ ਆ, ਜਿਨ੍ਹਾਂ ਦੀਆਂ ਜੜ੍ਹਾਂ ਉੱਥੇ ਜੁੜੀਆਂ ਹੋਈਆਂ ਨਾ, ਉਹਨਾਂ ਨੂੰ ਹਮੇਸ਼ਾ ਹੀ ਉਸ ਚੀਜ਼ ਦੀ ਕਮੀ ਮਹਿਸੂਸ ਹੁੰਦੀ ਆ। ਅਤੇ ਮੈਨੂੰ ਲੱਗਦਾ ਹੋਣਾ ਵੀ ਚਾਹੀਦੀ ਆ, ਕਿਉਂਕਿ ਕਦੇ ਆਪਣੀਆਂ ਜੜ੍ਹਾਂ ਨਾਲੋਂ ਆਪਦੇ ਆਪ ਨੂੰ ਕਦੇ ਨਹੀਂ ਸਾਨੂੰ ਛੱਡਣਾ ਚਾਹੀਦਾ। ਅਤੇ ਜਿਵੇਂ ਹੁਣ ਸ਼ਹਿਰਾਂ ਦਾ ਮਾਹੌਲ ਆ, ਸ਼ਹਿਰਾਂ ਦੇ ਵਿੱਚ ਆਪਦੇ ਤਰਫ ਦਾ ਸਕੂਨ ਆ, ਪਰ ਪਿੰਡਾਂ ਦੇ ਵਿੱਚ ਤਾਂ ਇੱਕ ਅਲੱਗ ਤਰ੍ਹਾਂ ਦਾ ਹੀ ਸਕੂਨ ਆ। ਸਾਡੇ ਅੱਜ ਵੀ ਮੇਰੇ ਸਹੁਰੇ ਪਿੰਡ ਜਦੋਂ ਅਸੀਂ ਜਾਂਦੇ ਹਾਂ ਨਾ, ਬਾਹਰ ਇੱਕ ਸੱਥ ਬਣੀ ਆ। ਸੱਥ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਹਜੇ ਸੱਥ ਦਾ ਮਤਲਬ ਨਹੀਂ ਪਤਾ ਹੋਊਗਾ, ਜਿੱਥੇ ਇੱਕ ਬੈਂਚ ਦੇ ਉੱਤੇ ਸਾਰੇ ਬਜ਼ੁਰਗ ਬੈਠੇ ਹੁੰਦੇ ਆ, ਜਾਂ ਤਾਂ ਉਹ ਤਾਸ਼ ਖੇਡ ਰਹੇ ਹੁੰਦੇ ਅਤੇ ਜਾਂ ਫਿਰ ਸਾਰੇ ਪਿੰਡ ਦੇ ਬਾਰੇ ਵਿੱਚ ਗੱਲਾਂ ਬਾਤਾਂ ਕਰ ਰਹੇ ਹੁੰਦੇ। ਅਤੇ ਸ ਮੇਰੇ ਸਹੁਰਿਆਂ ਦੇ ਪਿੰਡ ਵਿੱਚ ਅੱਜ ਵੀ ਦੋ ਤਿੰਨ ਜਗ੍ਹਾ ਉਸੇ ਤਰ੍ਹਾਂ ਸੱਥਾਂ ਦੇ ਜਿਹੜੇ ਆ ਸਟੇਡੀਅਮ ਬਣੇ ਆ, ਉਹਨਾਂ ਦੇ ਉੱਤੇ ਉੱਥੇ ਪੱਖੇ ਪੁੱਖੇ ਲੱਗੇ ਹੋਏ ਅਤੇ ਬਹੁਤ ਵਧੀਆ ਜਿਹੜਾ ਅਗਲਿਆਂ ਨੇ ਆਪਦਾ ਵਿਰਸਾ ਉਹਨੂੰ ਸੰਭਾਲ ਕੇ ਰੱਖਿਆ ਹੋਇਆ ਤਾਂ ਜੋ ਲੋਕ ਉੱਥੇ ਬਹਿ ਸਕਣ। ਵੈਸੇ ਅੱਗੇ ਕਹਿੰਦੇ ਹੁੰਦੇ ਸੀ ਬਾਬੇ ਇਕੱਠੇ ਹੋ ਕੇ ਅਤੇ ਸਾਰੇ ਪਿੰਡ ਦੀਆਂ ਗੱਲਾਂ ਬਾਤਾਂ ਕਰਦੇ, ਪਰ ਉਹਨਾਂ ਦਾ ਟਾਈਮ ਬੜਾ ਸੋਹਣਾ ਨਿਕਲਦਾ। ਕਿਉਂ? ਉਹ ਉਸ ਉਮਰ ਦੇ ਆਪਦੇ ਸਾਥੀ ਆ, ਉਹਨਾਂ ਦਾ ਹਰ ਦੁੱਖ ਸੁੱਖ ਇੱਕ ਦੂਜੇ ਨਾਲ ਉਹ ਆਪਦਾ ਸ਼ੇਅਰ ਕਰਦੇ ਆ। ਜਿੱਥੇ ਉਹਨਾਂ ਕੋਲ ਜੇ ਘਰੇ ਕੋਈ ਸੁਣਨ ਵਾਲਾ ਨਹੀਂ ਹੈਗਾ ਤਾਂ ਬਾਹਰ ਬਥੇਰੇ ਜਾਣੇ ਉਹਨਾਂ ਦੀਆਂ ਗੱਲਾਂ ਨੂੰ ਜਿਹੜੇ ਸੁਣਨ ਵਾਲੇ ਹੁੰਦੇ ਆ, ਅਤੇ ਉਹਨਾਂ ਦਾ ਵੀ ਜਿਹੜੀ ਉਮਰ ਦੇ ਜਿਹੜੇ ਆਖਰੀ ਪਹਿਰ ਨਾ, ਉਹ ਸੌਖੇ ਨਿਕਲ ਜਾਂਦੇ ਆ। ਇਹ ਤਾਂ ਸਾਡੇ ਪਿੰਡਾਂ ਦਾ ਮਾਹੌਲ ਆ। ਚਲੋ ਕਿਸੇ ਦਾ ਮਾੜਾ ਵੀ ਹੋ ਸਕਦਾ, ਕਿਸੇ ਦੇ ਨਾਲ ਬੈਡ ਐਕਸਪੀਰੀਅੰਸ ਵੀ ਹੋ ਸਕਦਾ। ਆਪਾਂ ਕਿਹੜਾ ਕਹਿੰਦੇ ਹਾਂ ਆ ਨਾ, ਆਪਾਂ ਨੂੰ ਸਾਰਿਆਂ ਦਾ ਪਤਾ ਹੀ ਆ, ਕਿਉਂਕਿ ਦੇਖੋ ਇਹ ਦੁਨੀਆ ਬੜੇ ਤਰ੍ਹਾਂ ਦੀ ਆ। ਸੋ ਜਿਵੇਂ ਕਹਿ ਦਿੰਦੇ ਦਾਤੀ ਨੂੰ ਦੰਦਾ ਇੱਕ ਪਾਸੇ ਅਤੇ ਦੁਨੀਆ ਨੂੰ ਚਾਰ ਚੁਫੇਰੇ ਆ, ਕਈਆਂ ਨਾਲ ਚੰਗਾ, ਕਈਆਂ ਨਾਲ ਮਾੜਾ ਐਕਸਪੀਰੀਅੰਸ ਵੀ ਹੁੰਦਾ ਹੁੰਦਾ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਅੱਜ ਆ ਮੈਂ ਤਵਾ 'ਤੇ ਆ ਜਿਹੜਾ ਵਾਈਟ ਕਲਰ ਦਾ ਪੈਨ ਆ ਨਾ, ਮੈਂ ਨਵਾਂ ਲੈ ਕੇ, ਇਹ ਪੈਨ ਦਾ ਵਜਨ ਪੰਜ ਕਿਲੋ। ਜਗਦੀਪ ਨੂੰ ਮੈਂ ਕਿਹਾ, ਜਗਦੀਪ ਚੱਕ ਕੇ ਵੇਖੋ। ਜਗਦੀਪ ਕਹਿੰਦੇ ਬਹੁਤ ਭਾਰਾ। ਪਹਿਲਾਂ ਤਾਂ ਮੈਨੂੰ ਜਨਾਬ ਤੋਂ ਮਿਲੀਆਂ ਆਉਂਦਿਆਂ ਸਾਰ ਗਾਲਾਂ, ਤੇਰੇ ਕੋਲ ਅਖੇ ਪੈਸੇ ਨਹੀਂ ਖੜਦੇ, ਤੂੰ ਕਾਹਤੋਂ ਐਵੇਂ ਦੀ ਬਣੀ। ਮੈਂ ਕਿਹਾ ਜਗਦੀਪ ਮੇਰਾ ਪੈਨ ਉੱਦਣ ਖਰਾਬ ਹੋ ਗਿਆ ਸੀ, ਤੁਸੀਂ ਸੁੱਟ ਤਾਂ, ਮੇਰੇ ਕੋਲ ਇਹਦੇ ਨਾਲ ਦਾ ਕੋਈ ਪੈਨ ਨਹੀਂ ਹੈਗਾ ਸੀ, ਅਤੇ ਮੈਂ ਕਿਹਾ ਮੈਂ ਜੇ ਲਿਆਉਣਾ ਹੀ ਆ ਤਾਂ ਮੈਂ ਥੋੜ੍ਹਾ ਹੈਵੀ ਲੈ ਆਵਾਂ, ਤਾਂ ਕਰਕੇ ਮੈਂ ਹੈਵੀ ਲਿਆਂਦਾ। ਇਹਦੇ ਵਿੱਚ ਮੈਂ ਅੱਜ ਤੁਹਾਨੂੰ ਦੱਸਦੀ, ਅੱਜ ਜਿਹੜੀ ਮੈਂ ਸੁੱਕੀਆਂ ਸਬਜ਼ੀਆਂ ਨੂੰ ਨਾ ਕੜ੍ਹੀ ਦੀ ਤਰ੍ਹਾਂ ਬਣਾਇਆ ਸੀਗਾ। ਅਤੇ ਸਭ ਤੋਂ ਪਹਿਲਾਂ ਮੈਂ ਤੇਲ ਪਾਇਆ, ਤੇਲ ਦੇ ਵਿੱਚ ਮੈਂ ਜੀਰਾ ਪਾਇਆ, ਜੀਰੇ ਦੇ ਭੁੰਨਣ ਤੋਂ ਬਾਅਦ ਲਸਣ, ਅਦਰਕ ਅਤੇ ਟਮਾਟਰ ਅਤੇ ਹਰੀ ਮਿਰਚ ਨੂੰ ਮੈਂ ਸਵਾਰ ਕੇ ਭੁੰਨਿਆ। ਉਹ ਭੁੰਨਣ ਤੋਂ ਬਾਅਦ ਮੈਂ ਇਹਦੇ ਵਿੱਚ ਪਾਇਆ ਸੀ ਪਿਆਜ਼। ਪਿਆਜ਼ ਨੂੰ ਵੀ ਮੈਂ ਅੱਜ ਜਿਹੜਾ ਨਾ ਆਹ ਜਿਹੜਾ ਮੇਰਾ ਬਾਹਰ ਚੌਪਰ ਆ, ਇਹਦੇ 'ਚ ਹੀ ਕਰੱਸ਼ ਕਰਕੇ ਪਾ ਲਿਆ ਸੀ, ਮਿਕਸ ਕਰਕੇ ਬਿਲਕੁਲ ਨਹੀਂ ਸੀ ਪਾਇਆ। ਸਬਜ਼ੀਆਂ ਜਿਹੜੀਆਂ ਸੀ ਮੇਰੇ ਕੋਲੋਂ ਸਾਰੀਆਂ ਸਬਜ਼ੀਆਂ ਫਰੋਜ਼ਨ ਸੀਗੀਆਂ। ਫਰੋਜ਼ਨ ਸਬਜ਼ੀਆਂ ਨੂੰ ਮੈਂ ਧੋ ਲਿਆ ਸੀ ਅਤੇ ਇਹਦੇ ਵਿੱਚ ਜਿਹੜੀ ਮੈਂ ਹੁਣ ਪਾਈ ਆ ਨਾ, ਇਹ ਮੈਂ ਕੋਕੋਨਟ ਕਰੀਮ ਪਾਈ ਆ। ਕੋਕੋਨਟ ਕਰੀਮ ਕਿਉਂਕਿ ਇਹਨੂੰ ਮੈਂ ਡਿਫਰੈਂਟ ਵੇ ਦੇ ਨਾਲ ਬਣਾਉਣਾ ਸੀ, ਅਤੇ ਜਿਹੜਾ ਪਾਣੀ ਸੀ ਨਾ, ਮੈਂ ਇਹਦੇ 'ਚ ਸਿਰਫ ਤੜਕਾ ਭੁੰਨਣ ਜੋਗਾ ਹੀ ਪਾਣੀ ਮੈਂ ਇਹਦੇ ਵਿੱਚ ਪਾਇਆ ਸੀਗਾ।
ਤੇ ਕੋਕੋਨਟ ਕਰੀਮ ਪਾਉਣ ਕਰਕੇ ਇਹਦਾ ਜਿਹੜਾ ਟੇਸਟ ਬਹੁਤ ਹੀ ਵਧੀਆ ਹੋ ਗਿਆ ਸੀ। ਤੇ ਹੁਣ ਮੈਂ ਇਹਦੇ 'ਚ ਜਿਹੜੀਆਂ ਸਬਜ਼ੀਆਂ ਸਬਜ਼ੀਆਂ ਦੇ ਵਿੱਚ ਕੀ ਸੀ, ਗੋਭੀ ਸੀ, ਗਾਜਰ ਸੀ, ਬਰੋਕਲੀ ਸੀ, ਤੇ ਬਾਅਦ ਵਿੱਚ ਮੈਂ ਬਚੀ ਹੋਈ ਕਰੀਮ ਵੀ ਇਹਦੇ ਵਿੱਚ ਪਾ ਤੀ। ਪੰਜ ਦਸ ਮਿੰਟ ਢੱਕਣ ਤੋਂ ਬਾਅਦ ਤੇ ਮੈਂ ਨਾ ਜਗਦੀਪ ਨੂੰ ਫੋਰਸ ਕਰ ਰਹੀ ਸੀ ਕਿ ਤੁਸੀਂ ਇਹਦਾ ਢੱਕਣ ਚੱਕ ਕੇ ਤਾਂ ਵੇਖੋ, ਚੱਕ ਕੇ ਵੇਖੋ। ਜਗਦੀਪ ਨੇ ਫਿਰ ਮਸਾਂ ਹੀ ਚੱਕਿਆ। ਪੰਜ ਦਸ ਮਿੰਟ ਇਹਦੇ ਸਬਜ਼ੀ ਦੇ ਪੱਕਣ ਤੋਂ ਬਾਅਦ ਨਾ ਮੈਂ ਇਹਦੇ ਵਿੱਚ ਜਿਹੜੀ ਟਮਾਟਰਾਂ ਦੀ ਪੇਸਟ ਹੁੰਦੀ ਨਾ, ਉਹ ਵੀ ਪਾ ਦਿੱਤੀ ਸੀ, ਕਿਉਂਕਿ ਮੈਂ ਚਾਹੁੰਦੀ ਸੀ ਇਹ 'ਚ ਥੋੜ੍ਹਾ ਜਿਹਾ ਤਿੱਖਾਪਨ ਆ ਜਾਏ। ਤੇ ਸਬਜ਼ੀ ਇੰਨੀ ਕੁ ਜ਼ਿਆਦਾ ਸੋਹਣੀ ਬਣੀ ਸੀ ਨਾ, ਇਹਦਾ ਕਲਰ ਤੁਸੀਂ ਵੇਖੋ ਕਿੰਨਾ ਵਧੀਆ। ਧਨੀਆ ਮੇਰੇ ਕੁਛ ਆ, ਧਨੀਏ ਦੀ ਗੱਲ ਸੁਣ ਲਓ। ਅੱਜ ਮੈਂ ਜਦੋਂ ਧਨੀਆ ਲੈ ਕੇ ਆਈ ਤੇ ਧਨੀਆ ਤਾਂ ਭਾਈ ਅਗਲੇ ਨੇ ਮੈਨੂੰ ਜੜ੍ਹਾਂ ਸਣੇ ਹੀ ਦਿੱਤਾ, ਵਿੱਚ ਹੀ ਮਿੱਟੀ ਲੱਗੀ। ਤੇ ਜਗਦੀਪ ਮੈਨੂੰ ਕਹਿੰਦਾ ਨਾ ਮੂਹਰਿਓਂ ਮੂਹਰਿਓਂ ਕੱਟ ਲਾ ਤੇ ਲਿਆ ਜੜ੍ਹਾਂ ਮੈਂ ਦੱਬ ਕੇ ਆਉਂਦਾ, ਤੇ ਮੈਂ ਵੇਖੀ ਇਹ ਤਾਂ ਦਸਾਂ ਦਿਨਾਂ 'ਚ ਧਨੀਆ ਹੋ ਜਾਣਾ, ਤੈਨੂੰ ਵੇਖੀ ਮੈਂ ਹੁੰਦਾ ਕਿਵੇਂ। ਤੇ ਧਨੀਆ ਜਗਦੀਪ ਨੇ ਮੇਰੇ ਵਾਸਤੇ ਕੱਟ ਕੇ ਰੱਖਤਾ। ਤੇ ਜਦੋਂ ਸਬਜ਼ੀ ਪੂਰੀ ਬਣ ਗਈ ਤੇ ਮੈਂ ਫਿਰ ਆਈ ਤੇ ਮੈਂ ਇਹਦੇ ਵਿੱਚ ਧਨੀਆ ਧੁਨੀਆ ਪਾ ਕੇ ਚੱਲ ਗਈ। ਮੈਂ ਕਿਹਾ ਚੱਲ ਦੋ ਮਿੰਟ ਹੋਰ ਸੋਈ ਸੇਕ ਲੱਗ ਜੂ, ਓਨਾ ਚਿਰ ਮੈਂ ਆਪਦਾ ਜਿਹੜਾ ਆਟੇ ਦਾ ਸਮਾਨ ਆ ਉਹ ਲਿਆ ਕੇ ਰੱਖ ਲਾਂ, ਕਿਉਂਕਿ ਰੋਟੀਆਂ ਵੀ ਮੈਂ ਲਾਉਣੀਆਂ ਸੀ। ਤੇ ਜਗਦੀਪ ਨੇ ਨਾਲ ਦੀ ਨਾਲ ਕੌਲੀ ਦੇ ਵਿੱਚ ਸਮਾਨ ਪਾਇਆ, ਕਿਉਂਕਿ ਇੱਥੇ ਵੀਡੀਓ ਬੜੀ ਫਾਸਟ ਚੱਲਦੀ ਪਈ। ਤੇ ਆਹ ਸਾਰਾ ਸਮਾਨ ਮੈਂ ਪਹਿਲਾਂ ਲਿਆ ਕੇ ਰੱਖਿਆ। ਫਿਰ ਜਗਦੀਪ ਨੇ ਆਪਣੀ ਥਾਲੀ ਲਿਆਂਦੀ, ਉਹਦੇ ਵਿੱਚ ਦਹੀਂ ਪਾ ਲਿਆ ਤੇ ਨਾਲ ਉਹਨਾਂ ਨੇ ਪਾ ਲਈ ਆਪਦੀ ਸਬਜ਼ੀ। ਸਬਜ਼ੀ ਤਾਂ ਉਹਨਾਂ ਨੇ ਮੇਰੇ ਰੋਟੀ ਲਾਹੁੰਦੇ ਲਾਹੁੰਦੇ ਪਹਿਲਾਂ ਹੀ ਇੱਕ ਕੌਲੀ ਖਾ ਲਈ। ਫਿਰ ਮੈਂ ਦੋ ਤਵੇ ਹੀ ਧਰ ਲਏ, ਮੈਂ ਕਿਹਾ ਫਟਾਫਟ ਜੀ ਹੋ ਜੂਗੀ, ਕਿਉਂਕਿ ਜਦੋਂ ਬੰਦਾ ਰੋਟੀ ਖਾਂਦਾ ਹੋਵੇ ਨਾ ਤੇ ਜੇ ਨਾਲ ਦੀ ਨਾਲ ਰੋਟੀ ਨਾ ਨਾ ਮਿਲੇ ਤੇ ਉਹ ਬੰਦੇ ਦਾ ਨਾ ਮਜ਼ਾ ਜਿਹਾ ਖਾਣ ਦਾ ਰੋਟੀ ਵੈਸੇ ਹੀ ਖਤਮ ਜਿਹਾ ਹੋ ਜਾਂਦਾ। ਤੇ ਤਾਂ ਕਰਕੇ ਫਿਰ ਮੈਂ ਦੋ ਤਵੇ ਧਰ ਲਏ। ਤੇ ਉੱਧਰ ਉਹ ਜਨਾਬ ਆਪਦੀ ਰੋਟੀ ਆਰਾਮ ਨਾਲ ਖਾ ਰਹੇ, ਉਹਨਾਂ ਨੂੰ ਅੱਜ ਬੜਾ ਮਜ਼ਾ ਆਇਆ, ਕਹਿੰਦੇ ਬਹੁਤ ਟਾਈਮ ਬਾਅਦ ਇੱਦਾਂ ਮੈਂ ਨਾਲ ਦੀ ਨਾਲ ਬੈਠ ਕੇ ਰਾਤ ਨੂੰ ਵੀ ਗਰਮ ਗਰਮ। ਵੈਸੇ ਤਾਂ ਅੱਗੇ ਕੀ ਕਰਦੇ ਹੁੰਦੇ ਆ, ਮੈਂ ਰੋਟੀਆਂ ਬਣਾ ਕੇ ਫੇਰ ਖਾਣ ਬੈਠਦੇ ਆ, ਤੇ ਅੱਜ ਉਹ ਫਿਰ ਨਾਲ ਦੀ ਨਾਲ, ਤੇ ਉਹਨਾਂ ਨੂੰ ਆਹ ਭਾਂਡਾ ਹੀ ਬੜਾ ਪਸੰਦ ਆਇਆ, ਕਿਉਂਕਿ ਇੱਕ ਤਾਂ ਇਹ ਸਬਜ਼ੀ ਇਹਦੇ 'ਚ ਮੱਠੀ ਮੱਠੀ ਰਿੱਝੀ, ਸਬਜ਼ੀ ਦਾ ਟੇਸਟ ਬੜਾ ਵਧੀਆ ਸੀ। ਅੱਧੀ ਦਿਹਾੜੀ ਤੇ ਨਾ ਇਹ ਬੰਦੇ ਨਾ ਮੈਂ ਕਹਿੰਦੀ ਸੈਟਅਪ ਕਰਦੇ ਹੀ ਲਾ ਦਿੰਦੇ। ਹੁਣ ਜਾ ਕੇ ਨਾ ਰੇੜੂਆ ਲੈਣ ਚਲੇ ਗਏ, ਕਦੇ ਅਚਾਰ ਲੈਣ ਚਲੇ ਗਏ, ਕਦੇ ਦਹੀਂ ਲੈਣ ਚਲੇ ਗਏ। ਹਾਏ ਵੇ ਰੱਬਾ, ਓਨੇ ਚਿਰ 'ਚ ਮੇਰੀਆਂ ਤਾਂ ਸਾਰੀਆਂ ਰੋਟੀਆਂ ਪੱਕ ਗਈਆਂ। ਅੱਛਾ ਇੱਥੇ ਰੇੜੂਆ ਰੱਖ, ਕਦੇ ਉੱਥੇ ਰੇੜੂਆ, ਕਿ ਉਹ ਬੰਦੇ ਆ ਨਾ ਫਿਰ ਉਹਨਾਂ ਦਾ ਮੂਡ ਉਹੀ ਇੰਡੀਆ ਵਾਲਾ, ਪਿੰਡਾਂ ਵਾਲਾ ਹੀ ਆ, ਜਿਵੇਂ ਆਪਦਾ ਹਾਸਾ ਖੇਡਾ ਆਪਦੀ ਜ਼ਿੰਦਗੀ ਜੀ ਜੀ ਜਾਣੀ, ਪਰ ਵਧੀਆ ਆਪਦਾ ਮਸਤ ਮੌਲਾ ਰਹਿੰਦੇ, ਨਾ ਕਿਸੇ ਦੀ ਨਿੰਦਿਆ ਨਾ ਚੁਗਲੀ, ਨਾ ਕਿਸੇ ਨੂੰ ਤੱਕ ਮਾੜਾ ਕਹਿਣਾ ਨਾ ਚੰਗਾ, ਤੇ ਆਪਦਾ ਚੁੱਪ ਕਰਕੇ ਰੱਖੇ। ਮੈਂ ਰੇੜੂਆ ਚੱਕ ਕੇ ਉਹਨਾਂ ਦੇ ਕੋਲ ਰੱਖਤਾ, ਕਹਿੰਦੇ ਨਹੀਂ ਇੱਥੇ ਉੱਪਰ ਰੱਖ, ਤੇਰੀ ਵਲੌਗ ਦੇ ਵਿੱਚ ਮੇਰਾ ਕੈਮਰਾ ਜਿਹੜਾ ਰੇੜੂਆ ਉਹ ਆਉਣਾ ਚਾਹੀਦਾ। ਚਲੋ ਇਸੇ ਤਰ੍ਹਾਂ ਹੱਸ ਖੇਡ ਕੇ ਅੱਜ ਦਾ ਦਿਨ ਬੜਾ ਹੀ ਸੋਹਣਾ ਨਿਕਲ ਗਿਆ। ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ, ਪਰਮਾਤਮਾ ਨੇ ਇੰਨਾ ਸੋਹਣੀ ਜ਼ਿੰਦਗੀ ਦਿੱਤੀ, ਸਾਰਿਆਂ ਨੂੰ ਸੁੱਖ ਸ਼ਾਂਤੀਆਂ ਦੇਵੇ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਮੇਰਾ ਵਲੌਗ ਕਿੱਦਾਂ ਦਾ ਲੱਗਾ। ਮੈਨੂੰ ਤੁਹਾਡੇ ਕਮੈਂਟਾਂ ਦੀ ਵੇਟ ਰਹਿੰਦੀ ਆ। ਪਲੀਜ਼ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ। ਤੇ ਜਿਨ੍ਹਾਂ ਵੀਰ ਭਰਾਵਾਂ ਨੂੰ ਹਿੰਦੀ ਦੇ ਵਿੱਚ